ਗੋਬਿੰਦ ਕੌਣ ਹੈ? ਧਰਤੀ ਦਾ ਪਾਲਣਹਾਰ ਹੈ, ਉਹਦੀ ਪੂਜਾ ਕਰ। ਪਰ ਨਾ, ਸਾਡਾ ਜਿਹੜਾ ਪੂਜਾ ਦਾ ਤਰੀਕਾ ਹੈ ਨਾ, ਉਹ ਬਾਣੀ ਤੋਂ ਬਹੁਤ ਦੂਰ ਹਟ ਕੇ ਹੈਗਾ ਆ। ਜਿਹੜੀ ਬਾਣੀ ਗੱਲਾਂ ਨਹੀਂ ਕਹਿੰਦੀ, ਅਸੀਂ ਉਹ ਸਾਰੇ ਕੁਕਰਮ ਕਰਦੇ ਹਾਂ। ਖਿਮਾ ਕਰਿਆ, ਬਾਣੀ ਰੋਕਦੀ ਹੈ ਕਿਤੇ ਕਿ ਤੂੰ ਜਿਹੜੇ ਹੈਗੇ ਆ ਮੂਰਤੀ ਪੂਜਾ ਨਹੀਂ ਕਰਨੀ, ਮਨੁੱਖ ਜ਼ਿਆਦਾ ਕਰਦਾ ਹੈ। ਬਾਣੀ ਕਹਿੰਦੀ ਹੈ ਕਿ ਤੂੰ ਦਰਖਤਾਂ ਦੀ ਪੂਜਾ ਨਹੀਂ ਕਰਨੀ, ਮਨੁੱਖ ਜ਼ਿਆਦਾ ਕਰਦਾ ਹੈ। ਗੁਰਬਾਣੀ ਕਹਿੰਦੀ ਹੈ ਵੀ ਦੇਹਾਂ ਦੀ ਪੂਜਾ ਨਹੀਂ ਕਰਨੀ, ਸਰੀਰਾਂ ਦੀ, ਮਨੁੱਖ ਜ਼ਿਆਦਾ ਕਰਦਾ ਹੈ। ਗੁਰਬਾਣੀ ਕਹਿੰਦੀ ਮੜੀਆਂ ਦੀ ਪੂਜਾ ਨਹੀਂ ਕਰਨੀ, ਇਹ ਹਰ ਸਾਲ ਹੀ ਚਲਾ ਜਾਂਦਾ ਹੈ ਆਪਣੇ ਬਾਪੂ ਦੀ ਮੜੀ ਤੇ ਦੀਵਾ ਜਗਾਉਣ ਵਾਸਤੇ ਚਲਾ ਜਾਂਦਾ ਹੈ। ਕਬਰਾਂ ਦੀ ਪੂਜਾ ਨਹੀਂ ਕਰਨੀ, ਇਹ ਕਬਰਾਂ ਦਾ ਪੁਜਾਰੀ ਵੀ ਹੈ। ਗੁਰਬਾਣੀ ਕਹਿੰਦੀ ਦੁਬਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ, ਮੜੇ ਮਸਾਣ ਨਾ ਜਾਈ। ਇੱਥੇ ਵਿੱਚ ਨੰਨਾ ਲੱਗਿਆ ਵਾ, ਇਹ ਜਿਹੜਾ ਨੰਨਾ ਹੈ ਨਾ, ਇਹਦੇ ਤੇ ਤਵੱਜੋ ਦਿਆ ਕਰੋ। ਫਿਰ ਦੁਬਿਧਾ ਵਿੱਚ ਨਹੀਂ ਪੈਣਾ। ਹਰ ਬਿਨ ਹੋਰ ਨਾ ਪੂਜੋ, ਹਰੀ ਤੋਂ ਬਿਨਾਂ ਹੋਰ ਕਿਸੇ ਨੂੰ ਪੂਜਣਾ ਹੀ ਨਹੀਂ ਹੈਗਾ। ਤੂੰ ਕੀ ਕਰਨਾ? ਮੜੇ ਮਸਾਣ ਨਾ ਜਾਈ, ਤੂੰ ਮੜੀਆਂ ਤੇ ਮਸਾਣਾਂ ਤੇ ਨਹੀਂ ਜਾਣਾ। ਪਰ ਮਨੁੱਖ ਕਹਿੰਦਾ ਹੈ ਮੈਂ ਤਾਂ ਮੜੇ ਮਸਾਣ ਜਾਈ, ਕਹਿੰਦਾ ਮੈਂ ਤਾਂ ਜਾਵਾਂਗਾ, ਮੇਰਾ ਤਾਂ ਇਹਦੇ ਬਿਨਾਂ ਗੁਜ਼ਾਰਾ ਹੀ ਨਹੀਂ ਹੁੰਦਾ। ਫਿਰ ਬਾਣੀ ਤੋਂ ਉਲਟ ਚੱਲੇ ਨਾ ਸੀ, ਬਾਣੀ ਤੋਂ ਉਲਟ ਚੱਲੇ ਸੀ। ਤੇ ਉਂਝ ਅਸੀਂ ਕਹਿਣਾ ਕਿ ਅਸੀਂ ਰੋਜ਼ ਗੁਰਦੁਆਰੇ ਜਾਂਦੇ ਹਾਂ, ਫਿਰ ਗੁਰਦੁਆਰੇ ਜਾਣ ਦਾ ਫਾਇਦਾ ਕੀ ਹੋਇਆ? ਖਿਮਾ ਕਰਿਆ, ਰੋਜ਼ ਗੁਰਦੁਆਰੇ ਜਾਣ ਦਾ ਫਾਇਦਾ ਕੀ ਹੋਇਆ? ਅਸੀਂ ਗੁਰੂ ਨੂੰ ਵੀ, ਗੁਰਦੁਆਰੇ ਨੂੰ ਵੀ, ਖਿਮਾ ਕਰਿਆ ਜੀ, ਪੂਜਾ ਦਾ ਸਥਾਨ ਬਣਾ ਕੇ ਰੱਖ ਦਿੱਤਾ। ਗੁਰਦੁਆਰਾ ਪੂਜਾ ਦਾ ਸਥਾਨ ਨਹੀਂ ਹੈ, ਬੜੀ ਬੇਨਤੀ ਕੀਤੀ, ਗੁਰਦੁਆਰਾ ਸਿੱਖਣ ਦਾ ਸਥਾਨ ਹੈ। ਗੁਰੂ ਦੁਆਰੇ ਹੋਏ ਸੋਝੀ ਪਾਇਸੀ, ਏਤ ਦੁਆਰੇ ਤੋਏ ਹੱਛਾ ਹੋਇਸੀ। ਇਹ ਗੁਰੂ ਦਾ ਦੁਆਰਾ ਆ, ਇੱਥੇ ਸੋਝੀ ਮਿਲਦੀ ਹੈ, ਇੱਥੇ ਵਿਵੇਕ ਬੁੱਧ ਮਿਲਦੀ ਹੈ, ਇੱਥੇ ਚੰਗੀ ਮੱਤ ਮਿਲਦੀ ਹੈ ਤੇ ਭੈੜੀ ਮੱਤ ਦੂਰ ਹੁੰਦੀ ਹੈ। ਪਰ ਅਸੀਂ ਗੁਰਦੁਆਰੇ ਨੂੰ ਵੀ ਮਾਫ ਕਰਿਆ ਜੀ, ਪੂਜਾ ਦਾ ਸਾਧਨ ਬਣਾ ਕੇ ਰੱਖਿਆ। ਅਸੀਂ ਆਏ ਬੈਠੇ, ਅਸੀਂ ਇੱਥੇ ਮੂਲ ਮੰਤਰ ਵੀ ਨਹੀਂ ਬਹਿ ਕੇ ਪੜ੍ਹਿਆ, ਇੱਥੇ ਅਸੀਂ 2 ਮਿੰਟ ਵਾਹਿਗੁਰੂ ਵਾਹਿਗੁਰੂ ਵੀ ਨਹੀਂ ਜਪਿਆ। ਆਏ ਤੇ ਮੱਥਾ ਟੇਕਿਆ ਤੇ ਚਲੇ ਗਏ। ਖਿਮਾ ਕਰਿਆ ਜੇ, ਮੈਂ ਇਹ ਨਹੀਂ ਕਹਿੰਦਾ ਕਿ ਤੁਸੀਂ ਗੁਰੂ ਨੂੰ ਮੱਥਾ ਨਾ ਟੇਕੋ, ਗੁਰੂ ਨੂੰ ਮੱਥਾ ਤੁਸੀਂ ਰੱਜ ਰੱਜ ਟੇਕੋ। ਦਿਨ 'ਚ ਇੱਕ ਵਾਰੀ ਹੁੰਦੇ ਹੋ ਤੁਸੀਂ, 10 ਵਾਰੀ ਆਓ, ਮੱਥਾ ਟੇਕੋ ਗੁਰੂ ਨੂੰ, ਪਰ ਗੁਰੂ ਦੇ ਕੋਲ ਬਹਿ ਕੇ ਗੁਰੂ ਨਾਲ ਮਾੜੀਆਂ ਮੋਟੀਆਂ ਗੱਲਾਂ ਨਾ ਕਰ। ਇਹ ਤਾਂ ਫਿਰ ਉਹ ਗੱਲ ਹੋਈ ਕਿ ਪਿਓ ਦੇ ਸਿਰਹਾਣੇ ਬੰਦਾ ਸਾਰਾ ਦਿਨ ਬੈਠਾ ਰਹੇ ਤੇ ਉਹਦੇ ਨਾਲ ਕੋਈ ਗੱਲ ਹੀ ਨਾ ਕਰੇ। ਤੇ ਪਿਓ ਕਹੇ ਕਿ ਮੈਂ ਤੇਰਾ ਮੂੰਹ ਥੋੜੀ ਦੇਖਣਾ ਹੈ, ਮੇਰੇ ਨਾਲ ਤਾਂ ਕੋਈ ਦਿਲ ਦੀ ਗੱਲ ਸਾਂਝੀ ਕਰ, ਕੋਈ ਆਪਣਾ ਦਿਲ ਦਾ ਵਲਵਲਾ ਮੇਰੇ ਨਾਲ ਸਾਂਝਾ ਕਰ, ਜਾਂ ਮੈਂ ਤੇਰੇ ਨਾਲ ਕਰਦਾ ਹਾਂ, ਦੁੱਖ ਸੁੱਖ ਕਰ ਮੇਰੇ ਨਾਲ। ਗੁਰੂ ਕਹਿੰਦਾ ਹੈ, ਤੂੰ ਮੇਰੇ ਨਾਲ ਗੱਲਾਂ ਕਰ, ਹਰ ਨਾਵੇ ਨਾਲ ਗੱਲਾਂ, ਹਰ ਨਾਵੇ ਨਾਲ ਮਸਲਤ, ਹਰ ਨਾਮ ਸਮਾਰੀ ਕਰਦਾ ਨਿਤ ਸਾਰਾ, ਗੁਰੂ ਹੀ ਮੇਰੀ ਸੰਭਾਲ ਕਰਦਾ ਆ। ਉਸ ਪ੍ਰਮਾਤਮਾ ਦੇ ਨਾਮ ਦੇ ਨਾਲ ਗੱਲਾਂ ਕਰ, ਉਸ ਪਰਮਾਤਮਾ।